ਜਤਿੰਦਰ ਸਿੰਘ ਭੰਗੂ ਮੈਂ ਉਹਦੀ ਆਡੀਓ ਸੁਣ ਰਿਹਾ ਸੀ ਜਿਹਦੇ ਚ ਉਹ ਸਾਡੇ ਵਕੀਲ ਸਾਹਿਬ ਨੇ ਲਾਇਰ ਸਾਹਿਬ ਨੇ ਔਰ ਉਹਨਾਂ ਦੇ ਬਜ਼ੁਰਗ ਵੀ ਬੜੇ ਸੀਨੀਅਰ ਲਾਇਰ ਰਹੇ ਰਹੇ ਵੀ ਨੇ ਹੈ ਵੀ ਪ੍ਰੈਕਟਿਸ ਕਰਦੇ ਆ ਸਾਹਸਤਨਾਮ ਸਿੰਘ ਕਲੇਰ ਸਾਹਿਬ ਕਮਾਲ ਹੋ ਗਈ ਵੈਸੇ ਔਰ ਕੱਲ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਨੂੰ ਇਹ ਸ਼ਿਕਾਇਤ ਵੀ ਦੇ ਕੇ ਆਇਆ ਮਗਰ 24 ਘੰਟੇ ਬੀਤਣ ਤੋਂ ਬਾਅਦ ਵੀ ਭੰਗੂ ਸਾਹਿਬ ਨੂੰ ਪੁਲਿਸ ਕਹਿੰਦੀ ਕੁਛ ਨਹੀਂ ਸੋ ਇਹਦਾ ਤਾਂ ਮਤਲਬ ਸਾਫ਼ ਹੀ ਆ ਜੀ ਕਿ ਇਹ ਸਟੇਟ ਸਪੌਂਸਰਡ ਕੰਮ ਚੱਲਦਾ ਇੱਕ ਚੀਫ ਇੰਜੀਨੀਅਰ ਹੋਵੇ ਉਹਦੀ ਆਡੀਓ ਭਾਈ ਲੋਕੋ ਜਰੂਰ ਸੁਣਿਓ ਆਡੀਓ 'ਚ ਕਹਿੰਦਾ ਕਿ ਮੈਂ ਹਾਂ ਅਮਰਿਤਪਾਲ ਦਾ ਸਾਥੀ ਮਤਲਬ ਕਿ ਇੱਕ ਪਾਸੇ ਅਮਰਿਤਪਾਲ ਤੇ ਲੱਗੇ ਧਾਰਾਵਾ ਕਿ ਉਹ ਦੇਸ਼ ਨੂੰ ਤੋੜਦਾ ਕਟੋ ਕਾਟਾ ਪਤਾ ਨਹੀਂ ਕਿੰਨੇ ਪਰਚਿਆਂ 'ਚ ਉਹਦਾ ਨਾਂਅ ਹੈ ਆ ਗੁਰਪ੍ਰੀਤ ਹਰੀ ਨੌ ਜਿਹੜਾ ਉਹਦੀ ਸੱਚਾਈ ਦੱਸਦਾ ਸੀ ਅਰਸ਼ ਡੱਲਾ ਹੋਰਾਂ ਨਾਲ ਮਿਲ ਕੇ ਉਹਨੂੰ ਵੀ ਮਾਰਤਾ ਵਿਚਾਰੇ ਨੂੰ ਜਿਹੜਾ ਸੱਚਾਈ ਦੀ ਗੱਲ ਕਰਦਾ ਸੀ ਸੋ ਉਹਦਾ ਗੈਂਗਸਟਰਸ ਨਾਲ ਲਿੰਕ ਕਿੰਨਿਆਂ-ਕਿੰਨਿਆਂ ਨਾਲ ਲਿੰਕ ਕੇ ਸਾਹਮਣੇ ਆਇਆ ਆਈਐਸਆਈ ਦੇ ਲਿੰਕ ਬਾਰੇ ਸਰਕਾਰਾਂ ਨੇ ਗੱਲ ਕੀਤੀ ਆ ਉਹਦਾ ਯਾਰ ਹੈ ਜਤਿੰਦਰ ਪੰਗੂ ਆ ਮੈਂ ਇੱਕ ਕਾਗਜ਼ ਸ਼ੇਅਰ ਕਰਨ ਲੱਗਿਆ ਆ ਕਾਈਂਡਲੀ ਪੜਿਓ ਇਹਦੇ ਚ ਕਹਿੰਦੇ ਐਨ ਆਈ ਐਨ ਆਈ ਏ ਰੇਡਸ ਪ੍ਰੋਪਰਟیز ਆਫ ਅਮਰਿਤਪਾਲਸ ਕਿਨਸ ਐਂਡ ਐਡਸ ਅਟੈਕ ਔਨ ਇੰਡੀਅਨ ਹਾਈ ਕਮਿਸ਼ਨ ਇਨ ਕੈਨੇਡਾ ਆਈ ਦੇ ਆਰਟੀਕਲ 6 ਇੱਕ ਸਾਰਾ ਹੀ ਪੈਰਾ ਜਤਿੰਦਰ ਸਿੰਘ ਪੰਗੂ ਚੀਫ ਇੰਜੀਨੀਅਰ ਬਾਰੇ ਦੱਸਿਆ ਮੰਡੀ ਬੋਰਡ ਬਾਰੇ ਇਨ ਮਹੌਲੀ ਜਤਿੰਦਰ ਸਿੰਘ ਪੰਗੂ ਸੈਟ ਟੂ ਬੀ ਅਮਰਿਤਪਾਲਸ ক্লোਸ ਐਸੋਸੀਏਟ was questioned for around three hours by four NIA personnel in his house in the morning hours in Sector sixty nine. People familiar with the process said Pangu, when questioned about his recent Canada trips, informed the NIA team that his wife and son reside there. Pangu, a Mundi board chief engineer, played a role in khalistani separatists amrit pal surrender last year ਤੁਹਾਨੂੰ ਯਾਦ ਹੋਣਾ ਜਦੋਂ ਅਮਰਿਤਪਾਲ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅਜਨਾਲੇ ਥਾਣੇ ਲੈ ਕੇ ਗਿਆ ਉਹਦੇ ਬਾਅਦ ਬਹੁਤ ਉਸ ਗੱਲ ਦਾ ਰੌਲਾ ਪਿਆ ਕਿ ਇਹ ਗੁਰੂ ਸਾਹਿਬ ਦਾ ਸਤਕਾਰ ਨਹੀਂ ਇਸ ਨੇ ਜਾ ਕੇ ਥਾਣੇ 'ਚ ਜੋ ਹਾਲਾਤ ਪੈਦਾ ਕੀਤੇ ਉਹ ਤੁਸੀਂ ਸਾਰੇ ਜਾਣਦੇ ਹੋ ਇਹਦੇ ਤੇ ਪਰਚਾ ਦਰਜ ਹੋ ਗਿਆ ਫਿਰ ਇਹ ਭੱਜ ਗਿਆ ਗੋਮਿਨੇ ਦੇਸ ਦੀ ਪੁਲਿਸ ਨੂੰ ਪੰਜਾਬ ਪੁਲਿਸ ਨੂੰ ਇਹ ਲੱਭਿਆ ਨਹੀਂ ਮਗਰ ਇਹ ਲੱਭਿਆ ਕਿ ਨੂੰ ਇਸ ਚੀਫ ਇੰਜੀਨੀਅਰ ਸਾਹਿਬ ਨੂੰ ਹੁਣ ਇਹ ਚੀਫ ਇੰਜੀਨੀਅਰ ਦੀ ਆਡੀਓ ਸੁਣੋ ਆਡੀਓ ਕਮਾਲ ਦੀ ਹੈ ਜਿਹੜਾ ਕਹਿੰਦਾ ਮੈਂ 50 ਬੰਦੇ ਮਾਰੇ ਆ ਮੈਂ ਗਰਨੇਡ ਵੀ ਚਲਾਏ ਆ ਮੈਂ ਰਾਕਟ ਲਾਂਚਰ ਵੀ ਚਲਾਉਂਦਾ ਰਿਆਂ ਹੁਣ 50 ਮਾਰਤੇ 4 ਰਹਿ ਗਏ ਔਰ ਬੜੀ ਛੇਤੀ ਉਹਨਾਂ ਨੂੰ ਵੀ ਮਾਰੂੰਗਾ ਕਮਾਲ ਦੀ ਗੱਲ ਹੈ ਜੀ ਲਾਅ ਐਂਡ ਆਰਡਰ ਸਿਆਸੀ ਬੰਦੇ ਤੇ ਤਾਂ ਤੁਸੀਂ ਖੁਰਕ ਹੁੰਦੀ ਆ ਉਦੋਂ ਹੀ ਪਰਚਾ ਦੇ ਦੇਣੇ ਹੋ ਆ ਕੀ ਚੱਕਰ ਆ ਇਸ ਮਸਲੇ 'ਚ ਕਿ ਆ ਬੰਦਾ ਤੁਹਾਡਾ ਸਿੱਧੇ ਹੀ ਕਹਿ ਰਿਹਾ ਐਡਮਿਸ਼ਨ ਕਰ ਰਿਹਾ ਕਿ ਮੈਂ ਇਹ ਕੰਮ ਕਰਦਾ ਔਰ ਕਰੂੰਗਾ ਔਰ ਹਲੇ ਤੱਕ ਕੋਈ ਕਾਰਵਾਈ ਨਹੀਂ ਆਡੀਓ ਸੁਣਿਓ ਜੀ ਪਲੀਜ਼ ਹਾਂ ਕੌਣ ਬੋਲ ਰਿਹਾ ਬ੍ਰਦਰ ਬ੍ਰਦਰ ਦੀ ਨਹੀਂ ਗੱਲ ਮੈਂ ਜਤਿੰਦਰ ਸਿੰਘ ਤੁਹਾਨੂੰ ਬੋਲ ਰਿਹਾ ਹਾਂ ਹਾਂ ਦੱਸੋ ਹਾਂ ਤੂੰ ਕਿਵੇਂ ਕਹਿ ਰਿਹਾ ਕਰ ਰਿਹਾ ਪ੍ਰੈਸ ਕਾਨਫਰੰਸ ਵੀ ਉੱਥੇ ਮੰਡੀ ਬੋਰਡ ਦੇ ਦਫ਼ਤਰ 'ਚ ਅਮਰਤਪਾਲ ਦੀਆਂ ਮੀਟਿੰਗਾਂ ਹੁੰਦੀਆਂ ਨੇ ਤੇ ਫਿਰ ਥੋੜਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ ਮੈਂ ਅਮਰਤਪਾਲ ਦਾ ਬੰਦਾ ਮੈਂ ਤਾਂ ਅਮਰਤਪਾਲ ਦਾ ਨਾਂ ਹੀ ਨਹੀਂ ਲਿਆ ਹਾਂ ਮੈਂ ਤਾਂ ਅਮਰਤਪਾਲ ਦਾ ਨਾਂ ਹੀ ਨਹੀਂ ਲਿਆ ਮੈਂ ਅਮਰਤਪਾਲ ਦਾ ਨਾਂ ਲਿਆ ਮੈਂ ਤਾਂ ਕਿਹਾ ਵੀ ਉੱਥੇ ਮੀਟਿੰਗਾਂ ਹੁੰਦੀਆਂ ਤੇ ਚਰਨਜੀਤ ਬਰਾੜ ਥੋੜਾ ਆ ਕੇ ਕਹਿੰਦਾ ਜੀ ਹਾਂ ਉੱਥੇ ਕਰਨੈਲ ਸਿੰਘ ਪੀਰ ਮੁਹੰਮਦ ਸੀ ਮੈਂ ਤਾਂ ਨਾਂ ਹੀ ਨਹੀਂ ਲਿਆ ਪਹਿਲਾਂ ਉਹਨੂੰ ਚੈੱਕ ਕਰੋ ਗੱਲ ਫਿਰ ਗੱਲ ਕਰੋ ਹੈ ਅੱਜ ਦਾ ਸੋਣਾ ਇਹ ਤੂੰ ਤੇਰਾ ਮੈਨੂੰ ਗਾਲਾਂ ਕੱਢਣ ਦਾ ਕੀ ਮਤਲਬ ਆ ਮੈਂ ਮੈਂ ਬੰਦੇ ਬਹੁਤ ਮਾਰੇ ਆ ਇੰਨਾ ਜਿੰਨੂੰ ਮਰਜ਼ੀ ਕੁੱਛ ਲਈ ਚਾਹੇ ਤਰਫਾ ਨੂੰ ਚਾਹੇ ਡੀਜੀਪੀ ਸੈਣੀ ਨੂੰ ਕੁੱਛਣਾ ਅੱਜ ਵੀ ਮੇਰਾ ਨਾਮ ਬੋਲਦਾ 50 ਬੰਦਿਆਂ ਚੋਂ 50 ਮਾਰੇ ਆ ਉਹਨੇ 4 ਵਜੇ ਪਏ ਆ ਗੋਰਮ ਵੀ ਆ ਕੇ ਸੁੱਤਾ ਪਿਆ ਨਹੀਂ ਇਹ ਤੂੰ ਵੀ ਕਰਦਾ ਆਪਣੀ ਗੱਲ ਸੁਣ ਲੈ ਕਿਹਨੇ ਬੰਦੇ ਮਾਰੇ ਨੇ ਹਾਂ ਮੈਂ ਮਾਰੇ ਆ ਅੱਛਾ ਤੇ ਮੈਂ ਤੈਨੂੰ ਵੀ ਨਹੀਂ ਛੱਡਣਾ ਜੇ ਮੁੜ ਕੇ ਆ ਗਿਆ ਤੂੰ ਮੇਰੇ ਨਾਲ ਮੇਰੇ ਨਾਲ ਸੰਗਾ ਜਿਆਨਾ ਕਹਦੇ ਜਾ ਕੇ ਸਰਪੀਰ ਨਾਲ ਗੱਲ ਕਰਾ ਰਿਹਾ ਤੂੰ ਉੱਧਰ ਲਾ ਕੇ ਬੈਠਾ ਦਾ ਉਹਨੂੰ ਵੀ ਪਤਾ ਉਹਨੇ ਕਹਿੰਦਾ ਹੀ ਬੰਬ ਚਾ ਦਊਗਾ ਅੱਛਾ ਬਿਆਹ ਤੇ ਆਇਆ ਹਾਂ ਅੱਛਾ ਇਹਨੂੰ ਪਰਾਂ ਵਿੱਚ ਚਲਾਉਣਾ ਚਾਹਦਾ ਹੈਗਾ ਮੈਂ ਆਪਣੇ ਮੋਢੇ ਤੇ ਰੱਖ ਕੇ ਚਲਾਈਆਂ ਨੇ ਅੱਛਾ ਹਾਂ ਰਿਕਾਰਡ ਕਰਨਾ ਮੈਂ ਤਾਂ ਹੀ ਕਰ ਰਿਹਾ ਮੈਂ ਰਿਕਾਰਡ ਕਰ ਰਿਹਾ ਇਹਨੂੰ ਗੱਲ ਨੂੰ ਕੋਈ ਗੱਲ ਨਹੀਂ ਹਾਂ ਕਰ ਲੂੰਗਾ ਰਿਕਾਰਡ ਮੈਂ ਕਰਨ ਯੋਗ ਆ ਤਾਂ ਮੈਂ ਤਾਂ ਕਹਿਣਾ ਯਾਰ ਮੇਰੀ ਗੱਲ ਸੁਣ ਲੈ ਠੀਕ ਹੈ ਗੱਲ ਕਰਨੀ ਹੈ ਤਮੀਜ਼ ਨਾਲ ਕਰ ਬਦਤਮੀਜ਼ ਤਮੇਰਾ ਕਰੀ ਨਾ ਠੀਕ ਹੈ ਅਕਾਲੀ ਦਾ ਤਾ ਤੂੰ ਫੋਟੋ ਕੈਡੀ ਲਈ ਆਇਆ ਓ ਯਾਰ ਮੈਂ ਜਿਹੜੀ ਮਰਜ਼ੀ ਲਾਵਾਂ ਫੋਟੋ ਤੇਰੇ ਤੋਂ ਤੇਰੇ ਤੋਂ ਪੁੱਛ ਕੇ ਥੋੜਾ ਲਾਉਣੀ ਮੈਂ ਫੋਟੋ ਯਾਰ ਹਾਂ ਤੇਰੇ ਤੋਂ ਪੁੱਛ ਕੇ ਲਾਉਣੀ ਭਾਵੇਂ ਇਹੋ ਜਿਹਾ ਕਾਲੀਆਂ ਨੂੰ ਅਸੀਂ ਕੀ ਕਰਨਾ ਫਿਰ ਓ ਯਾਰ ਅਸੀਂ ਤੇਰੇ ਤੋਂ ਕੀ ਕਰਾਉਣਾ ਯਾਰ ਦੱਸ ਤੂੰ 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 ਕਿਸਵਾ ਆਇਆ ਅੱਜ ਜੰਮ ਕੇ ਕੱਲ ਓ ਯਾਰ ਮੇਰੀ ਗੱਲ ਸੁਣ ਲੈ ਤੂੰ ਨਾ ਪਹਿਲਾਂ ਗੱਲ ਕਰਨ ਦਾ ਸਲੀਕਾ ਸਿੱਖ ਅਕਲ ਸਿੱਖ ਫਿਰ ਗੱਲ ਕਰੀ ਮੇਰੇ ਨਾਲ ਜੇ ਮੈਨੂੰ ਦੱਸ ਮੈਂ ਆ ਜਾ ਜਿੱਥੇ ਆਖੇ ਓ ਯਾਰ ਤੂੰ ਨਾ ਗੱਲ ਕਰਨ ਦਾ ਸਲੀਕਾ ਸਿੱਖ ਭਰਾ ਠੀਕ ਹੈ ਨਹੀਂ ਸਿੱਖ ਸਕਦਾ ਤਾਂ ਫਿਰ ਨਾ ਸਿੱਖ ਫਿਰ ਗੱਲ ਨਾ ਕਰ ਫੋਨ ਨਾ ਕਰ ਮੈਂ ਤੈਨੂੰ ਕਿਹਾ ਨਹੀਂ ਮੈਨੂੰ ਫ ਅਗਰ ਉਹ ਮੇਰਾ ਨਾਮ ਆ ਗਿਆ ਨਾ ਤੇ ਸਿੱਧੀ ਗੋਲੀ ਵੱਜੂਗੀ ਗਲਤ ਅੱਲਾ ਅੱਛਾ ਤੂੰ ਗੋਲੀ ਮਾਰ ਲੇਗਾ ਫਾਲ ਵੇਖ ਲੋ ਚੀਫ ਇੰਜੀਨੀਅਰ ਕਹਿੰਦਾ 50 ਬੰਦੇ ਮਾਰੇ ਆ 4 ਰਹਿ ਗਏ ਆ ਅਰਸ਼ਦੀਪ ਕਲੇਰ ਨੂੰ ਕਹਿੰਦਾ ਤੈਨੂੰ ਵੀ ਠੋਕੂਗਾ ਤੇ ਪੰਜਾਬ ਪੁਲਿਸ ਸੁੱਤੀ ਆ ਜਿਵੇਂ ਬਾਟ ਸਾਹਿਬ ਕਰਨਲ ਬਾਟ ਪਟਿਆਲੇ ਵਾਲਿਆਂ ਦੇ ਕੇਸ 'ਚ ਸੁੱਤੀ ਸੀ ਜਿਵੇਂ ਆ ਬੰਬਲਾਸਟਾਂ ਦੇ ਕੇਸ 'ਚ ਸੁੱਤੀ ਆ ਇਹ ਮਗਰੋਂ ਜਾਗਦੇ ਹੁੰਦੇ ਨਾ ਸਾਡੇ ਸਤਿਕਾਰਯੋਗ ਨੇ ਔਰ ਦੂਜੀ ਗੱਲ ਕਹਿੰਦਾ ਜੀ ਮੈਂ ਰਾਕੇਟ ਲਾਂਚਰ ਵੀ ਚਲਾਇਆ ਤੇ ਗਰਨੇਡ ਵੀ ਸਿੱਟੇ ਆ ਮਤਲਬ ਜਿਹੜਾ ਬੰਦਾ ਆਪਦੀ ਗिल्ਟ ਨੂੰ ਐਡਮਿਟ ਕਰ ਰਿਹਾ ਕਹਿ ਰਿਹਾ ਕਿ ਮੈਂ ਕਾਰਵਾਈਆਂ ਕਰ ਰਿਹਾ ਸਿੱਧੇ ਕਹਿੰਦਾ ਰਿਕਾਰਡ ਕਰ ਲੋ ਜੋ ਮਰਜ਼ੀ ਕਰ ਲੋ ਔਰ ਜਿਹਦੇ ਤੇ ਦੇਸ਼ ਨੂੰ ਤੋੜਨ ਵਾਲਾ ਬੰਦਾ ਆਈਐਸਆਈ ਦਾ ਏਜੰਟ ਜਿਹੜਾ ਜਾ ਕੇ ਪਹਿਲਾਂ ਕਹਿੰਦਾ ਸੀ ਵੱਖਰਾ ਸੂਬਾ ਬਣਾਵਾਂਗੇ ਜਾ ਕੇ ਫਿਰ ਸੰਵਿਧਾਨ ਦੀ ਸੌਂਖਾ ਖਾ ਕੇ ਬੈਠਿਆ ਔਰ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਾ ਕੇ ਥਾਣੇ ਲੈ ਜਾ ਕੇ ਏਡੀ ਗਲਤੀ ਕਰ ਸਕਦਾ ਹੈ ਨਿਲੈਕੀ ਕਰ ਸਕਦਾ ਉਹਦਾ ਏਡ ਹੋਵੇ ਐਨਆਈਏ ਦੀ ਰੇਡ ਪਈ ਹੋਵੇ ਹਾਈ ਕਮਿਸ਼ਨ ਤੇ ਅਟੈਕ ਕਰਨ ਤੇ ਮਸਲੇ 'ਚ ਇਹਨਾਂ ਦੇ ਪੁੱਛ ਪੜਤਾਲ ਹੁੰਦੀ ਹੋਵੇ ਉਹ ਬੰਦਾ ਸਿੱਧੀ ਥ੍ਰੈਟ ਕਰ ਰਿਹਾ ਔਰ ਪੰਜਾਬ ਪੁਲਿਸ ਹਲੇ ਵੇਟ ਵੇਟ ਕਰ ਰਹੀ ਹੈ ਐਂਡ ਡੀਜੀਪੀ ਸਾਹਿਬ ਵਨ ਹੈਸ ਵੈਰੀ ਹਾਈ ਐਕਸਪੈਕਟੇਸ਼ਨਸ ਆਫ ਯੂ ਇਹ ਸਮਝ ਆਉਂਦੀ ਹੈ ਥੈਟ ਭਗਵੰਤ ਮਾਨ ਦਾ ਜੋਕਰ ਬਟ ਵਾਈ ਪੰਜਾਬ ਦੇ ਲੋਕੀ ਵਾਈ ਸ਼ੁੱਡ ਦੇ ਪੇ ਅ ਪ੍ਰਾਈਸ ਵਾਈ ਸ਼ੁੱਡ ਪੰਜਾਬ ਸਫਰ ਵਿਲ ਬੀ ਰਿਐਕਟ ਆਫਟਰ ਹੀ ਐਕਸ ਔਰ ਆਈ ਅਸ਼ੋਰ ਅਰਸ਼ਦੀਪ ਕਲੇਰ ਥੈਟ ਵੀ ਸਟੈਂਡ ਬਾਈ ਦ ਟਰੂਥ ਅਸੀਂ ਉਹਦੇ ਨਾਲ ਖਲੋਤੇ ਆ ਪ੍ਰਾ ਤੂੰ ਇਹਨੂੰ ਭੰਗੂ ਸਾਹਿਬ ਜੇ ਲੱਤਾਂ ਚ ਜੰਮ ਦੋ ਹੈ ਨਾ ਮਾੜਾ ਮੋਟੀ ਜਾਨ ਹੈ ਤੂੰ ਇਹਨੂੰ ਛੱਡ ਤੂੰ ਪਹਿਲਾਂ ਸਾਡੇ ਨਾਲ ਗੱਲ ਕਰ ਮੈਂ ਉਹਦਾ ਵੱਡਾ ਭਰਾ ਐਵੇਂ ਨਿਆਣਿਆਂ ਨੂੰ ਦਬਕੇ ਮਾਰਨ ੜਿਆ ਵੱਡਾ ਬਦਮਾਸ਼ ਆ ਕਿਥੋਂ ਦਾ ਕੋਈ ਬੰਦੇ ਆਲੀ ਗੱਲ ਕਰੋ ਔਰ ਕੀ ਇਹ ਸਲੀਕਾ ਕੀ ਇਹ ਚੀਫ ਇੰਜੀਨੀਅਰ ਇੱਕ ਸਰਕਾਰੀ ਮੁਲਾਜ਼ਮ ਦੀ ਇੰਨੀ ਹਿੰਮਤ ਇਹ ਮਜਾਲ ਫਿਰ ਇਹ ਮਾਹੌਲ ਖਰਾਬ ਕਰਨ ਚ ਮਤਲਬ ਸਰਕਾਰ ਹੀ ਕਰਾ ਰਹੀ ਹੈ ਸਰਕਾਰ ਦਾ ਇਹਦੇ ਪਿੱਛੇ ਹੱਤ ਹੈ ਤਾਂ ਸਾਫ ਹੀ ਹੈ ਜੀ ਜੇ ਨਹੀਂ ਕੋਈ ਕਾਰਵਾਈ ਹੁੰਦੀ ਮੀਨਸ ਇਹ ਸਾਰੇ ਮਾਹੌਲ ਦੇ ਪਿੱਛੇ ਇੱਕ ਰਾਜਨੀਤੀ ਆ ਔਰ ਹੋਰ ਕੁਝ ਨਹੀਂ ਜਿਹੜਾ ਹਿੰਦੂ ਸਿੱਖ ਏਕਤਾ ਭਾਈਚਾਰੇ ਇਕਸਾਂਜ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਆ ਜਾ ਰਹੀ ਆ ਸਰਕਾਰ ਤਾਂ ਉਹਦੇ ਚ ਫਿਰ ਮਿਲੀ ਭੁਗਤਣਾ ਚੁੱਪ ਬੈਠੀ ਆ ਸੋ ਆਈ ਹੈਵ ਹਾਈ ਐਕਸਪੈਕਟੇਸ਼ਨਸ ਕਿ ਪੰਜਾਬ ਪੁਲਿਸ ਵਿਲ ਐਕਟ ਐਂਡ ਐਕਟ ਡਿਸਾਈਸਿਵਲੀ ਐਂਡ ਸਟਰੋਂਗਲੀ ਕਿ ਕਿਸੇ ਦੇ ਹਿੰਮਤ ਨਾ ਹੋਵੇ ਜਿਹੜੇ ਲੋਕ ਦੇਸ਼ ਨੂੰ ਤੋੜਨਾ ਚਾਹੁੰਦੇ ਆ ਵੰਡਿਆ ਪਾਉਣਾ ਚਾਹੁੰਦੇ ਸਿੱਧੇ ਹੋ ਕੇ ਥ੍ਰੈਟ ਕਰਨ ਕਿਸੇ ਨੂੰ ਕਿਉਂਕਿ ਉਹਨੇ ਚੈਨਲ 'ਚ ਇੰਟਰਵਿਊ ਦਿੱਤੀ 왓 ਨੌਨਸੈਂਸ ਇਸ ਦਿਸ ਬਹੁਤ ਬਹੁਤ ਧੰਨਵਾਦ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜਤਿੰਦਰ ਸਿੰਘ ਭੰਗੂ ਮੈਂ ਉਹਦੀ ਆਡੀਓ ਸੁਣ ਰਿਹਾ ਸੀ ਜਿਹਦੇ 'ਚ ਉਹ ਸਾਡੇ ਵਕੀਲ ਸਾਹਿਬ ਨੇ ਲਾਇਰ ਸਾਹਿਬ ਨੇ ਔਰ ਉਹਨਾਂ ਦੇ ਬਜ਼ੁਰਗ ਵੀ ਬੜੇ ਸੀਨੀਅਰ ਲਾਇਰ ਰਹੇ ਰਹੇ ਵੀ ਨੇ ਹੈ ਵੀ ਪ੍ਰੈਕਟਿਸ ਕਰਦੇ ਆ ਸਾ ਸਤਨਾਮ ਸਿੰਘ ਕਲੇਰ ਸਾਹਿਬ ਕਮਾਲ ਹੋ ਗਈ ਵੈਸੇ ਔਰ ਕੱਲ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਨੂੰ ਇਹ ਸ਼ਿਕਾਇਤ ਵੀ ਦੇ ਕੇ ਆਇਆ ਮਗਰ 24 ਘੰਟੇ ਬੀਤਣ ਤੋਂ ਬਾਅਦ ਵੀ ਭੰਗੂ ਸਾਹਿਬ ਨੂੰ ਪੁਲਿਸ ਕਹਿੰਦੀ ਕੁਛ ਨਹੀਂ ਸੋ ਇਹਦਾ ਤਾਂ ਮਤਲਬ ਸਾਫ ਹੀ ਹੈ ਜੀ ਕਿ ਇਹ ਸਟੇਟ ਸਪੌਂਸਰਡ ਕੰਮ ਚੱਲਦਾ ਇੱਕ ਚੀਫ ਇੰਜੀਨੀਅਰ ਹੋਵੇ ਉਹਦੀ ਆਡੀਓ ਭਾਈ ਲੋਕੋ ਜਰੂਰ ਸੁਣਿਓ ਆਡੀਓ ਚ ਕਹਿੰਦਾ ਹੈ ਕਿ ਮੈਂ ਹਾਂ ਅੰਮ੍ਰਿਤਪਾਲ ਦਾ ਸਾਥੀ ਮਤਲਬ ਕੀ ਇੱਕ ਪਾਸੇ ਅੰਮ੍ਰਿਤਪਾਲ ਤੇ ਲੱਗੇ ਧਾਰਾਵਾਂ ਕਿ ਉਹ ਦੇਸ਼ ਨੂੰ ਤੋੜਦਾ ਘਟੋ ਕਾਚਾ ਪਤਾ ਨਹੀਂ ਕਿੰਨੇ ਪਰਚਿਆਂ ਚ ਉਹਦਾ ਨੌ ਹੈ ਆ ਗੁਰਪ੍ਰੀਤ ਹਰੀ ਨੌ ਜਿਹੜਾ ਉਹਦੀ ਸੱਚਾਈ ਦੱਸਦਾ ਸੀ ਅਰਸ਼ ਡੱਲਾ ਹੋਰਾਨਾ ਮਿਲ ਕੇ ਉਹਨੂੰ ਵੀ ਮਾਰਤਾ ਵਿਚਾਰੇ ਨੂੰ ਜਿਹੜਾ ਸੱਚਾਈ ਦੀ ਗੱਲ ਕਰਦਾ ਸੀ ਸੋ ਉਹਦਾ ਗੈਂਗਸਟਰਸ ਨਾਲ ਲਿੰਕ ਕਿੰਨਿਆਂ ਕਿੰਨਿਆਂ ਨਾਲ ਲਿੰਕ ਕੇ ਸਾਹਮਣੇ ਆਇਆ ਆਈਐਸਆਈ ਦੇ ਲਿੰਕ ਬਾਰੇ ਸਰਕਾਰਾਂ ਨੇ ਗੱਲ ਕੀਤੀ ਆ ਉਹਦਾ ਯਾਰ ਹੈ ਜਤਿੰਦਰ ਪੰਗੂ ਆ ਮੈਂ ਇੱਕ ਕਾਗਜ਼ ਸ਼ੇਅਰ ਕਰਨ ਲੱਗਿਆ ਆ ਆ ਕਾਈਂਡਲੀ ਪੜਿਓ ਇਹਦੇ ਚ ਕਹਿੰਦੇ ਐਨਏਐ ਐਨਆਈਏ ਰੇਡਸ ਪ੍ਰੋਪਰਟیز ਆਫ ਅਮਰਿਤਪਾਲ ਕਿਨਸ ਐਂਡ ਐਡਸ ਅਟੈਕ ਔਨ ਇੰਡੀਅਨ ਹਾਈ ਕਮਿਸ਼ਨ ਇਨ ਕੈਨੇਡਾ ਆਈ ਦੇ ਆਰਟੀਕਲ ਚ ਇੱਕ ਸਾਰਾ ਹੀ ਪੈਰਾ ਜਤਿੰਦਰ ਸਿੰਘ ਪੰਗੂ ਚੀਫ ਇੰਜੀਨੀਅਰ ਬਾਰੇ ਦੱਸਿਆ ਮੰਡੀ ਬੋਰਡ ਬਾਰੇ ਇਨ ਮਹੌਲੀ ਜਤਿੰਦਰ ਸਿੰਘ ਪੰਗੂ ਸੈਟ ਟੂ ਬੀ ਅਮਰਿਤਪਾਲਸ ক্লোਸ ਅਸੋਸੀਏਟ ਵਾਸ ਕੁਐਸਚਨ ਫਾਰ ਅਰਾਊਂਡ 3 ਆਵਰਸ ਬਾਈ 4 NIA ਪਰਸਨਲ ਇਨ ਹਿਸ ਹਾਊਸ ਇਨ ਦਾ ਮਾਰਨਿੰਗ ਆਵਰਸ ਇਨ ਸੈਕਟਰ 69 ਪੀਪਲ ਫੈਮਿਲਿਆ ਵਿਦ ਦਾ ਪ੍ਰੋਸੈਸ ਸਰ ਪੰਗੂ ਵੈਨ ਕੁਐਸਚਨਡ ਅਬਾਊਟ ਹਿਸ ਰੀਸੈਂਟ ਕੈਨੇਡਾ ਟ੍ਰਿਪਸ ਇਨਫਾਰਮਡ ਦੀ ਐਨਆਈਏ ਟੀਮ ਥੈਟ ਹਿਸ ਵਾਈਫ ਐਂਡ ਸਨ ਰੈసైਡ ਥੇਰ ਪੰਗੂ ਅ ਮੰਡੀ ਬੋਰਡ ਚੀਫ ਇੰਜੀਨੀਅਰ ਪਲੇਡ ਅ ਰੋਲ ਇਨ ਖਾਲਸਤਾਨੀ ਸੈਪਰੇਟਿਸ ਅਮਰਿਤਪਾਲ ਸਰੈਂਡਰ ਲਾਸਟ ਈਅਰ ਤੁਨੂ ਯਾਦ ਹੋਣਾ ਜਦੋਂ ਅਮਰਿਤਪਾਲ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅਜਨਾਲੇ ਥਾਣੇ ਲੈ ਕੇ ਗਿਆ ਉਦੇ ਬਾਅਦ ਬਹੁਤ ਉਸ ਗੱਲ ਦਾ ਰੌਲਾ ਪਿਆ ਕਿ ਇਹ ਗੁਰੂ ਸਾਹਿਬ ਦਾ ਸਤਕਾਰ ਨਹੀਂ ਇਸ ਨੇ ਜਾ ਕੇ ਥਾਣੇ 'ਚ ਜੋ ਹਾਲਾਤ ਪੈਦਾ ਕੀਤੇ ਉਹ ਤੁਸੀਂ ਸਾਰੇ ਜਾਣਦੇ ਹੀ ਉਹ ਇਹਦੇ ਤੇ ਪਰਚਾ ਦਰਜ ਹੋ ਗਿਆ ਫਿਰ ਇਹ ਭੱਜ ਗਿਆ 2 ਮਹੀਨੇ ਦੇਸ ਦੀ ਪੁਲਿਸ ਨੂੰ ਪੰਜਾਬ ਪੁਲਿਸ ਨੂੰ ਇਹ ਲੱਭਿਆ ਨਹੀਂ ਮਗਰ ਇਹ ਲੱਭਿਆ ਕਿਨੂੰ ਇਸ ਚੀਫ ਇੰਜੀਨੀਅਰ ਸਾਹਿਬ ਨੂੰ ਹੁਣ ਇਹ ਚੀਫ ਇੰਜੀਨੀਅਰ ਦੀ ਆਡੀਓ ਸੁਣੋ ਆਡੀਓ ਕਮਾਲ ਦੀ ਹੈ ਜਿਹੜਾ ਕਹਿੰਦਾ ਮੈਂ 50 ਬੰਦੇ ਮਾਰੇ ਆ ਮੈਂ ਗਰਨੇਡ ਵੀ ਚਲਾਇਆ ਮੈਂ ਰਾਕਟ ਲਾਂਚਰ ਵੀ ਚਲਾਉਂਦਾ ਰਿਆਂ ਹੁਣ 50 ਮਾਰਤੇ 4 ਰਹਿ ਗਏ ਔਰ ਬੜੀ 체ਤੀ ਉਹਨਾਂ ਨੂੰ ਵੀ ਮਾਰੂੰਗਾ ਕਮਾਲ ਦੀ ਗੱਲ ਆ ਜੀ ਲਾਅ ਐਂਡ ਆਰਡਰ ਦੀ ਸਿਆਸੀ ਬੰਦੇ ਤੇ ਤਾਂ ਤੁਸੀਂ ਖੁਰਕ ਹੁੰਦੀ ਆ ਉਦੋਂ ਹੀ ਪਰਚਾ ਦੇ ਦੇਣੇ ਹੋ ਆ ਕੀ ਚੱਕਰ ਆ ਇਸ ਮਸਲੇ 'ਚ ਕਿ ਆ ਬੰਦਾ ਤੁਹਾਡਾ ਸਿੱਧੇ ਹੀ ਕਹਿ ਰਿਹਾ ਐਡਮਿਸ਼ਨ ਕਰ ਰਿਹਾ ਕਿ ਮੈਂ ਇਹ ਕੰਮ ਕਰਦਾ ਔਰ ਕਰੂੰਗਾ ਹਰ ਹਲੇ ਤੱਕ ਕੋਈ ਕਾਰਵਾਈ ਨਹੀਂ ਆਡੀਓ ਸੁਣਿਓ ਜੀ ਪਲੀਜ਼ ਹਾਂ ਕੌਣ ਬੋਲ ਰਿਹਾ ਬ੍ਰਦਰ ਬ੍ਰਦਰ ਤੇ ਨਹੀਂ ਕਰਦਾ ਮੈਂ ਜਤਿੰਦਰ ਸਿੰਘ ਤੁਮਹ ਬੋਲ ਰਿਹਾ ਹਾਂ ਹਾਂ ਦੱਸੋ ਹਾਂ ਤੂੰ ਕਿਵੇਂ ਕਹਿ ਰਿਹਾ ਕਰ ਰਿਹਾ ਪ੍ਰੈਸ ਕਾਨਫਰੰਸ ਵੀ ਇੱਥੇ ਮੰਡੀ ਬੋਰਡ ਦੇ ਦਫਤਰ 'ਚ ਅਮਰਤਪਾਲ ਦੀਆਂ ਮੀਟਿੰਗਾਂ ਹੁੰਦੀਆਂ ਨੇ ਤੇ ਫਿਰ ਤੁਹਾਡਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ ਮੈਂ ਅਮਰਤਪਾਲ ਦਾ ਬੰਦਾ ਮੈਂ ਤਾਂ ਅਮਰਤਪਾਲ ਦਾ ਨਾ ਹੀ ਨਹੀਂ ਲਿਆ ਹਾਂ ਮੈਂ ਤਾਂ ਅਮਰਤਪਾਲ ਦਾ ਨਾ ਹੀ ਨਹੀਂ ਲਿਆ ਮੈਂ ਅਮਰਿਤਪਾਲ ਦਾ ਨਾਮ ਲਿਆ ਮੈਂ ਤਾਂ ਕਿਹਾ ਵੀ ਉੱਥੇ ਮੀਟਿੰਗਾਂ ਹੁੰਦੀਆਂ ਤੇ ਚਰਨਜੀਤ ਬਰਾੜ ਥੋੜਾ ਆ ਕੇ ਕਹਿੰਦਾ ਜੀ ਹਾਂ ਉੱਥੇ ਕਰਨਲ ਸਿੰਘ ਪੀਰ ਮੁਹੰਮਦ ਸੀ ਮਤਨ ਆਈ ਨਹੀਂ ਲਿਆ ਪਹਿਲਾਂ ਉਹਨੂੰ ਚੈੱਕ ਕਰੋ ਗੱਲ ਫੇਰ ਗੱਲ ਕਰੋ ਹੈਂ ਅਜਦਾ ਸੁਣਾਵਾ ਨਹੀਂ ਤੂੰ ਤੇਰਾ ਮੈਨੂੰ ਗਾਲਾਂ ਕੱਢਣ ਦਾ ਕੀ ਮਤਲਬ ਆ ਆਹ ਬੰਦੇ ਬਹੁਤ ਮਾਰੇ ਆ ਇੰਨਾ ਜਿੰਨੂੰ ਮਰਜੀ ਕੁੱਛ ਲਈ ਚਾਹੀ ਤਰ ਸਾਧਨ ਨੂੰ ਚਾਹੀ ਡੀਜੀਪੀ ਸੈਣੀ ਨੂੰ ਕੁੱਛਣਾ ਅੱਜ ਮੇਰਾ ਨਾਮ ਬੋਲਣਾ 50 ਬੰਦਿਆਂ ਚੋਂ 50 ਮਾਰੇ ਆ ਉਹਨੇ 4 ਵਜੇ ਪਏ ਆ ਗੋਰਮ ਵੀ ਆ ਗਿਆ ਸੁੱਤਾ ਪਿਆ ਨਹੀਂ ਨਹੀਂ ਇਹ ਤੂੰ ਨਹੀਂ ਕਰਦਾ ਆਪਣੀ ਗੱਲ ਸੁਣ ਲੈ ਕਿਹਨੇ ਬੰਦੇ ਮਾਰੇ ਨੇ ਹਾਂ ਮੈਂ ਮਾਰੇ ਆ ਅੱਛਾ ਤੇ ਮੈਂ ਤੈਨੂੰ ਵੀ ਨਹੀਂ ਛੱਡਣਾ ਜੇ ਮੁੜ ਕੇ ਅੱਗੇ ਤੂੰ ਮੇਰੇ ਨਾਲ ਮੇਰੇ ਨਾਲ ਤੰਗਾ ਜਿਆ ਤਾ ਕਹਦੇ ਜਾ ਕੇ ਸਰਪੀਰ ਨਾਲ ਗੱਲ ਕਰਾ ਲਈ ਜਦੋਂ ਲਾ ਕੇ ਬੈਠਾ ਤਾ ਉਹਨੂੰ ਵੀ ਪਤਾ ਉਹਨੇ ਕਹਿੰਦਾ ਇਹ ਬੰਬ ਚਾ ਦਊਗਾ ਅੱਛਾ ਯਾ ਤੇ ਅੱਛਾ ਅੱਛਾ ਇਹਨੂੰ ਪਰਾਂ ਮੈਂ ਚਲਾਉਂ ਚੁਕਾ ਹੈਗਾ ਮੈਂ ਆਪਣੇ ਮੋਟੇ ਤੇ ਰੱਖ ਕੇ ਚਲਾਈਆਂ ਨੇ ਅੱਛਾ ਹਾਂ ਰਿਕਾਰਡ ਕਰਨਾ ਮੈਂ ਕਾਹੀ ਕਰ ਰਿਹਾ ਮੈਂ ਰਿਕਾਰਡ ਕਰ ਇਹਨੂੰ ਗੱਲ ਨੂੰ ਕੋਈ ਗੱਲ ਨਹੀਂ ਹਾਂ ਕਰ ਲੂੰਗਾ ਰਿਕਾਰਡ ਮੈਂ ਕਰਨ ਜੋਗਾ ਤਾਂ ਮੈਂ ਤਾਂ ਕਹਿਣਾ ਯਾਰ ਮੇਰੀ ਗੱਲ ਸੁਣ ਲੈ ਠੀਕ ਹੈ ਗੱਲ ਕਰਨੀ ਹੈ ਤਮੀਜ਼ ਨਾਲ ਕਰ ਬਦਤਮੀਜ਼ ਤੇ ਮੈਨਾਂ ਕਰੀ ਨਾ ਠੀਕ ਹੈ ਕੰਦਮ ਤਬਾ ਤੂੰ ਫੋਟੋ ਕੈਡੀ ਲਈ ਆ ਓ ਯਾਰ ਮੈਂ ਜਿਹੜੀ ਮਰਜ਼ੀ ਲਾਵਾਂ ਫੋਟੋ ਤੇਰੇ ਤੋਂ ਤੇਰੇ ਤੋਂ ਪੁੱਛ ਕੇ ਥੋੜਾ ਲਾਉਣੀ ਮੈਂ ਫੋਟੋ ਯਾਰ ਉਹੀ ਭਾਈ ਤੇ ਇਹੋ ਜਿਹਾ ਕਾਲੀਆਂ ਨੂੰ ਅਸੀਂ ਕੀ ਕਰਨਾ ਫਿਰ ਓ ਯਾਰ ਅਸੀਂ ਤੇਰੇ ਤੋਂ ਕੀ ਕਰਾਉਣਾ ਯਾਰ ਦੱਸ ਤੂੰ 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 ਕਿਥੋਂ ਆਇਆ ਅੱਜ ਜੰਮ ਕੇ ਕੱਲ ਓ ਯਾਰ ਮੇਰੀ ਗੱਲ ਸੁਣ ਤੂੰ ਨਾ ਪਹਿਲਾਂ ਗੱਲ ਕਰਨ ਦਾ ਸਲੀਕਾ ਸਿੱਖ ਅਕਲ ਸਿੱਖ ਫੇਰ ਗੱਲ ਕਰੀ ਮੇਰੇ ਨਾਲ ਜੇ ਮੈਨੂੰ ਦੱਸ ਮੈਂ ਆ ਜਾ ਜਿੱਥੇ ਆਖੇ ਓ ਯਾਰ ਤੂੰ ਮੈਂ ਗੱਲ ਕਰਨ ਦਾ ਸਲੀਕਾ ਸਿੱਖ ਭਰਾ ਠੀਕ ਹੈ ਨਹੀਂ ਸਿੱਖ ਸਕਦਾ ਤਾਂ ਫਿਰ ਨਾ ਸਿੱਖ ਫਿਰ ਗੱਲ ਨਾ ਕਰ ਫੋਨ ਨਾ ਕਰ ਮੈਂ ਤੈਨੂੰ ਕਿਹਾ ਨਹੀਂ ਮੈਨੂੰ ਫੋਨ ਕਰਨ ਨੂੰ ਹੂੰ ਠੀਕ ਹੈ ਅਗਰ ਮੇਰਾ ਨਾ ਆ ਗਿਆ ਨਾ ਤੇ ਸਿੱਧੀ ਗੋਲੀ ਵੱਜੂਗੀ ਹਲਕ ਅੱਛਾ ਤੂੰ ਗੋਲੀ ਮਾਰ ਲੇਗਾ ਆਲ ਦੇਖ ਲੋ ਚੀਫ ਇੰਜੀਨੀਅਰ ਕਹਿੰਦਾ 50 ਬੰਦੇ ਮਾਰੇ ਆ 4 ਰਹਿ ਗਏ ਆ ਅਰਸ਼ਦੀਪ ਕਲੇਰ ਨੂੰ ਕਹਿੰਦਾ ਤੈਨੂੰ ਵੀ ਠੋਕੂਗਾ ਤੇ ਪੰਜਾਬ ਪੁਲਿਸ ਸੁੱਤੀ ਆ ਜਿਵੇਂ ਬਾਟ ਸਾਹਿਬ ਕਰਨਲ ਬਾਟ ਪਟਿਆਲੇ ਵਾਲਿਆਂ ਦੇ ਕੇਸ 'ਚ ਸੁੱਤੀ ਸੀ ਜਿਵੇਂ ਆ ਬੰਬਲਾਸਟਾਂ ਦੇ ਕੇਸ 'ਚ ਸੁੱਤੀ ਆ ਇਹ ਮਗਰੋਂ ਜਾਗਦੇ ਹੁੰਦੇ ਨਾ ਸਾਡੇ ਸਤਕਾਰਯੋਗ ਨੇ ਔਰ ਦੂਜੀ ਗੱਲ ਕਹਿੰਦਾ ਜੀ ਮੈਂ ਰਾਕੇਟ ਲਾਂਚਰ ਵੀ ਚਲਾਇਆ ਤੇ ਗਰਨੇਡ ਵੀ ਸਿੱਟੇ ਆ। ਮਤਲਬ ਜਿਹੜਾ ਬੰਦਾ ਆਪਦੀ ਗिल्ਟ ਨੂੰ ਐਡਮਿਟ ਕਰ ਰਿਹਾ ਕਹਿ ਰਿਹਾ ਕਿ ਮੈਂ ਕਾਰਵਾਈਆਂ ਕਰ ਰਿਹਾ। ਸਿੱਧੇ ਕਹਿੰਦਾ ਰਿਕਾਰਡ ਕਰ ਲੋ ਜੋ ਮਰਜ਼ੀ ਕਰ ਲੋ। ਔਰ ਜਿਹਦੇ ਤੇ ਦੇਸ਼ ਨੂੰ ਤੋੜਨ ਵਾਲਾ ਬੰਦਾ ਆਈਐਸਆਈ ਦਾ ਏਜੰਟ ਜਿਹੜਾ ਜਾ ਕੇ ਪਹਿਲਾਂ ਕਹਿੰਦਾ ਸੀ ਵੱਖਰਾ ਸੂਬਾ ਬਣਾਵਾਂਗੇ ਜਾ ਕੇ ਫਿਰ ਸੰਵਿਧਾਨ ਦੀ ਸੌਂਖਾ ਖਾ ਕੇ ਬੈਠਿਆ ਔਰ ਜਿਹੜਾ ਚਿੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਾ ਕੇ ਥਾਣੇ ਲਿਜਾ ਕੇ ਏਡੀ ਗਲਤੀ ਕਰ ਸਕਦਾ ਹੈ ਨਿਲੈਕੀ ਕਰ ਸਕਦਾ ਉਹਦਾ ਏਡ ਹੋਵੇ ਐਨਆਈਏ ਦੀ ਰੇਡ ਪਈ ਹੋਵੇ ਹਾਈ ਕਮਿਸ਼ਨ ਤੇ ਅਟੈਕ ਕਰਨ ਦੇ ਮਸਲੇ 'ਚ ਇਹਨਾਂ ਦੇ ਪੁੱਛ ਪੜਤਾਲ ਹੁੰਦੀ ਹੋਵੇ ਉਹ ਬੰਦਾ ਸਿੱਧੀ ਥ੍ਰੈਟ ਕਰ ਰਿਹਾ ਔਰ ਪੰਜਾਬ ਪੁਲਿਸ ਹਲੇ ਵੇਟ ਵੇਟ ਕਰ ਰਹੀ ਹੈ ਐਂਡ ਡੀਜੀਪੀ ਸਾਹਿਬ ਹਾਜ਼ ਵੈਰੀ ਹਾਈ ਐਕਸਪੈਕਟੇਸ਼ਨਸ ਆਫ ਯੂ ਇਹ ਸਮਝ ਆਉਂਦੀ ਹੈ ਥੈਟ ਭਗਵਾਨ ਜਪਾਨ ਦਾ ਜੋਕਰ ਬਟ ਵਾਈ ਪੰਜਾਬ ਦੇ ਲੋਕੀ ਵਾਈ ਸ਼ੁੱਡ ਦੇ ਪੇ ਆ ਪ੍ਰਾਈਸ ਵਾਈ ਸ਼ੁੱਡ ਪੰਜਾਬ ਸਫਰ ਵਿਲ ਬੀ ਰਿਐਕਟ ਆਫਟਰ ਹੀ ਐਕਟਸ ਔਰ ਆਈ ਅਸ਼ੋਰ ਅਰਸ਼ਦੀਪ ਕਲੇਰ ਥੈਟ ਵੀ ਸਟੈਂਡ ਬਾਈ ਦ ਟਰੂਥ ਅਸੀਂ ਉਹਦੇ ਨਾਲ ਖਲੋਤੇ ਆ ਪ੍ਰਾ ਤੂੰ ਇਹਦੇ ਪੰਗੂ ਸਾਹਿਬ ਜੇ ਲੱਤਾ ਚ ਜੰਮ ਦੋ ਮੈਦ ਹੈ ਨਾ ਮਾੜਾ ਮੋਟੀ ਜਾਨ ਹੈ ਤੂੰ ਇਹਨੂੰ ਛੱਡ ਤੂੰ ਪਹਿਲਾਂ ਸਾਡੇ ਨਾਲ ਗੱਲ ਕਰ ਮੈਂ ਉਹਦਾ ਵੱਡਾ ਭਰਾ ਐਵੇਂ ਨਿਆਣਿਆਂ ਨੂੰ ਦਬਕੇ ਮਾਰਨ ਡਿਆ ਵੱਡਾ ਬਦਮਾਸ਼ ਆ ਕਿਥੋਂ ਦਾ ਉਹ ਬੰਦੇਾਂ ਵਾਲੀ ਗੱਲ ਕਰੋ ਔਰ ਕੀ ਇਹ ਸਲੀਕਾ ਕਿ ਇਹ ਚੀਫ ਇੰਜੀਨੀਅਰ ਇੱਕ ਸਰਕਾਰੀ ਮੁਲਾਜ਼ਮ ਦੀ ਇੰਨੀ ਹਿੰਮਤ ਇਹ ਮਜਾਲ ਫਿਰ ਇਹ ਮਾਹੌਲ ਖਰਾਬ ਕਰਨ ਚ ਮਤਲਬ ਸਰਕਾਰ ਹੀ ਕਰਾ ਰਹੀ ਹੈ ਸਰਕਾਰ ਦਾ ਇਹਦੇ ਪਿੱਛੇ ਹੱਥ ਹੈ ਤਾਂ ਸਾਫ ਹੀ ਹੈ ਜੀ ਜੇ ਨਹੀਂ ਕੋਈ ਕਾਰਵਾਈ ਹੁੰਦੀ ਮੀਨਸ ਇਹ ਸਾਰੇ ਮਾਹੌਲ ਦੇ ਪਿੱਛੇ ਇੱਕ ਰਾਜਨੀਤੀ ਆ ਔਰ ਹੋਰ ਕੁਝ ਨਹੀਂ ਜਿਹੜਾ ਹਿੰਦੂ ਸਿੱਖ ਏਕਤਾ ਭਾਈ ਚਾਰੇ ਕਿਸਾਨਜ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀਆਂ ਜਾ ਰਹੀ ਹੈ ਸਰਕਾਰ ਤਾਂ ਉਹਦੇ ਚ ਫਿਰ ਮਿਲੀ ਭੁਗਤਣਾ ਚੁੱਪ ਬੈਠੀ ਹੈ ਸੋ ਆਈ ਹੈਵ ਹਾਈ ਐਕਸਪੈਕਟੇਸ਼ਨ ਕਿ ਪੰਜਾਬ ਪੁਲਿਸ ਵਿਲ ਐਕਟ ਐਂਡ ਐਕਟ ਡਿਸਾਈਸਿਵਲੀ ਐਂਡ ਸਟਰੋਂਗਲੀ ਕਿ ਕਿਸੇ ਦੇ ਹਿੰਮਤ ਨਾ ਹੋਵੇ ਜਿਹੜੇ ਲੋਕ ਦੇਸ਼ ਨੂੰ ਤੋੜਨਾ ਚਾਹੁੰਦੇ ਆ ਵੰਡੀਆਂ ਪਾਉਣਾ ਚਾਹੁੰਦੇ ਸਿੱਧੇ ਹੋ ਕੇ ਥ੍ਰੈਟ ਕਰਨ ਕਿਸੇ ਨੂੰ ਕਿਉਂਕਿ ਉਹਨੇ ਚੈਨਲ ਜੀ ਇੰਟਰਵਿਊ ਦਿੱਤੀ ਵਾਟ ਨੌਨਸੈਂਸ ਇਸ ਬਹੁਤ ਬਹੁਤ ਧੰਨਵਾਦ ਸੱਚੀ ਕਾਲ ਜੀ ਸਾਰਿਆਂ ਨੂੰ ਜਤਿੰਦਰ ਸਿੰਘ ਭੰਗੂ ਮੈਂ ਉਹਦੀ ਆਡੀਓ ਸੁਣ ਰਿਹਾ ਸੀ ਜਿਹਦੇ ਚ ਉਹ ਸਾਡੇ ਵਕੀਲ ਸਾਹਿਬ ਨੇ ਲਾਇਰ ਸਾਹਿਬ ਨੇ ਔਰ ਉਹਨਾਂ ਦੇ ਬਜ਼ੁਰਗ ਵੀ ਬੜੇ ਸੀਨੀਅਰ ਲਾਇਰ ਰਹੇ ਰਹੇ ਵੀ ਨੇ ਹੈ ਵੀ ਪ੍ਰੈਕਟਿਸ ਕਰਦੇ ਆ ਸਾਹ ਸਤਨਾਮ ਸਿੰਘ ਕਲੇਰ ਸਾਹਿਬ ਕਮਾਲ ਹੋ ਗਈ ਵੈਸੇ ਔਰ ਕੱਲ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਨੂੰ ਇਹ ਸ਼ਿਕਾਇਤ ਵੀ ਦੇ ਕੇ ਆਇਆ ਮਗਰ 24 ਘੰਟੇ ਬੀਤਣ ਤੋਂ ਬਾਅਦ ਵੀ ਭੰਗੂ ਸਾਹਿਬ ਨੂੰ ਪੁਲਿਸ ਕਹਿੰਦੀ ਕੁਛ ਨਹੀਂ ਸੋ ਇਹਦਾ ਤਾਂ ਮਤਲਬ ਸਾਫ਼ ਹੀ ਆ ਜੀ ਕਿ ਇਹ ਸਟੇਟ ਸਪੌਂਸਰਡ ਕੰਮ ਚੱਲਦਾ ਇੱਕ ਚੀਫ ਇੰਜੀਨੀਅਰ ਹੋਵੇ ਉਹਦੀ ਆਡੀਓ ਭਾਈ ਲੋਕੋ ਜ਼ਰੂਰ ਸੁਣਿਓ ਆਡੀਓ 'ਚ ਕਹਿੰਦਾ ਕਿ ਮੈਂ ਹਾਂ ਅਮਰਿਤਪਾਲ ਦਾ ਸਾਥੀ ਮਤਲਬ ਕੀ ਇੱਕ ਪਾਸੇ ਅਮਰਿਤਪਾਲ ਤੇ ਲੱਗੇ ਧਾਰਾਵਾਂ ਕਿ ਉਹ ਦੇਸ਼ ਨੂੰ ਤੋੜਦਾ ਘੱਟੋ ਕਾਟਾ ਪਤਾ ਨਹੀਂ ਕਿੰਨੇ ਪਰਚਿਆਂ 'ਚ ਉਹਦਾ ਨੌ ਹੈ ਆ ਗੁਰਪ੍ਰੀਤ ਹਰੀ ਨੌ ਜਿਹੜਾ ਉਹਦੀ ਸੱਚਾਈ ਦੱਸਦਾ ਸੀ ਅਰਸ਼ ਡੱਲਾ ਹੋਰਾਂ ਨਾਲ ਮਿਲ ਕੇ ਉਹਨੂੰ ਵੀ ਮਾਰਤਾ ਵਿਚਾਰੇ ਨੂੰ ਜਿਹੜਾ ਸੱਚਾਈ ਦੀ ਗੱਲ ਕਰਦਾ ਸੀ ਸੋ ਉਹਦਾ ਗੈਂਗਸਟਰਸ ਨਾਲ ਲਿੰਕ ਕਿੰਨਿਆਂ ਕਿਨਿਆਂ ਨਾਲ ਲਿੰਕ ਕੇ ਸਾਹਮਣੇ ਆਇਆ ਆਈਐਸਆਈ ਦੇ ਲਿੰਕ ਬਾਰੇ ਸਰਕਾਰਾਂ ਨੇ ਗੱਲ ਕੀਤੀ ਆ ਉਹਦਾ ਯਾਰ ਹੈ ਜਤਿੰਦਰ ਪੰਗੂ ਆ ਮੈਂ ਇੱਕ ਕਾਗਜ਼ ਸ਼ੇਅਰ ਕਰਨ ਲੱਗਿਆ ਆ ਆ ਕਾਈਂਡਲੀ ਪੜਿਓ ਇਹਦੇ ਚ ਕਹਿੰਦੇ ਐਨਆਈਏ ਐਨਆਈਏ ਰੇਡਸ ਪ੍ਰੋਪਰਟیز ਆਫ ਅਮਰਿਤਪਾਲ ਕਿਨਸ ਐਂਡ ਐਡਸ ਅਟੈਕ ਔਨ ਇੰਡੀਅਨ ਹਾਈ ਕਮਿਸ਼ਨ ਇਨ ਕੈਨੇਡਾ ਆਈਡੇ ਆਰਟੀਕਲ ਚ ਇੱਕ ਸਾਰਾ ਹੀ ਪੈਰਾ ਜਤਿੰਦਰ ਸਿੰਘ ਪੰਗੂ ਚੀਫ ਇੰਜੀਨੀਅਰ ਬਾਰੇ ਦਿੱਤਾ ਮੰਡੀ ਬੋਰਡ ਬਾਰੇ ਇਨ ਮੋਹਾਲੀ ਜਤਿੰਦਰ ਸਿੰਘ ਪੰਗੂ ਸੈਡ ਟੂ ਬੀ ਅੰਮ੍ਰਿਤਪਾਲਸ ক্লোਜ਼ ਐਸੋਸੀਏਟ ਵਾਸ ਕੁਐਸਚਨ ਫਾਰ ਅਰਾਊਂਡ 3 ਆਵਰਸ ਬਾਈ 4 ਐਨਆਈਏ ਪਰਸਨਲ ਇਨ ਹਿਸ ਹਾਊਸ ਇਨ ਦਾ ਮਾਰਨਿੰਗ ਆਵਰਸ ਇਨ ਸੈਕਟਰ 69 ਪੀਪਲ ਫੈਮਿਲੀਅਰ ਵਿਦ ਦਾ ਪ੍ਰੋਸੈਸ ਸਰ ਪੰਗੂ ਵਨ ਕੁਐਸਚਨਡ ਅਬਾਊਟ ਹਿਸ ਰੀਸੈਂਟ ਕੈਨੇਡਾ ਟ੍ਰਿਪਸ ਇਨਫਾਰਮਡ ਦੀ ਐਨਆਈਏ ਟੀਮ ਥੈਟ ਹਿਸ ਵਾਈਫ ਐਂਡ ਸਨ ਰੈసైਡ ਥੇਰ ਪੰਗੂ ਅ ਮੰਡੀ ਬੋਰਡ ਚੀਫ ਇੰਜੀਨੀਅਰ ਪਲੇਡ ਅ ਰੋਲ ਇਨ ਖਾਲਿਸਤਾਨੀ ਸੈਪਰੇਟਿਸ ਅਮਰਿਤਪਾਲ ਸਰੈਂਡਰ ਲਾਸਟ ਈਅਰ ਤੁਨੂ ਯਾਦ ਹੋਣਾ ਜਦੋਂ ਅਮਰਿਤਪਾਲ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅਜਨਾਲੇ ਥਾਣੇ ਲੈ ਕੇ ਗਿਆ ਉਦੇ ਬਾਅਦ ਬਹੁਤ ਉਸ ਗੱਲ ਦਾ ਰੌਲਾ ਪਿਆ ਕਿ ਇਹ ਗੁਰੂ ਸਾਹਿਬ ਦਾ ਸਤਕਾਰ ਨਹੀਂ ਇਸ ਨੇ ਜਾ ਕੇ ਥਾਣੇ 'ਚ ਜੋ ਹਾਲਾਤ ਪੈਦਾ ਕੀਤੇ ਉਹ ਤੁਸੀਂ ਸਾਰੇ ਜਾਣਦੇ ਹੀ ਉਹ ਇਹਦੇ ਤੇ ਪਰਚਾ ਦਰਜ ਹੋ ਗਿਆ ਫਿਰ ਇਹ ਭੱਜ ਗਿਆ 2 ਮਹੀਨੇ ਦੇਸ ਦੀ ਪੁਲਿਸ ਨੂੰ ਪੰਜਾਬ ਪੁਲਿਸ ਨੂੰ ਇਹ ਲੱਭਿਆ ਨਹੀਂ ਮਗਰ ਇਹ ਲੱਭਿਆ ਕਿਨੂੰ ਇਸ ਚੀਫ ਇੰਜੀਨੀਅਰ ਸਾਹਿਬ ਨੂੰ ਹੁਣ ਇਹ ਚੀਫ ਇੰਜੀਨੀਅਰ ਦੀ ਆਡੀਓ ਸੁਣੋ ਆਡੀਓ ਕਮਾਲ ਦੀ ਹੈ ਜਿਹੜਾ ਕਹਿੰਦਾ ਮੈਂ 50 ਬੰਦੇ ਮਾਰੇ ਆ ਮੈਂ ਗਰਨੇਡ ਵੀ ਚਲਾਇਆ ਮੈਂ ਰਾਕਟ ਲਾਂਚਰ ਵੀ ਚਲਾਉਂਦਾ ਰਿਆਂ ਹੁਣ 50 ਮਾਰਤੇ 4 ਰਹਿ ਗਏ ਔਰ ਬੜੀ ਛੇਤੀ ਉਹਨਾਂ ਨੂੰ ਵੀ ਮਾਰੂੰਗਾ ਕਮਾਲ ਦੀ ਗੱਲ ਆ ਜੀ ਲਾਅ ਐਂਡ ਆਰਡਰ ਦੀ ਸਿਆਸੀ ਬੰਦੇ ਤੇ ਤਾਂ ਤੁਸੀਂ ਖੁਰਕ ਹੁੰਦੀ ਆ ਉਦੋਂ ਹੀ ਪਰਚਾ ਦੇ ਦੇਣੇ ਹੋ ਆ ਕੀ ਚੱਕਰ ਆ ਇਸ ਮਸਲੇ 'ਚ ਕੀ ਆ ਬੰਦਾ ਥੋੜਾ ਸਿੱਧੇ ਹੀ ਕਹਿ ਰਿਹਾ ਐਡਮਿਸ਼ਨ ਕਰ ਰਿਹਾ ਕੀ ਮੈਂ ਇਹ ਕੰਮ ਕਰਦਾ ਔਰ ਕਰੂੰਗਾ ਔਰ ਹਲੇ ਤੱਕ ਕੋਈ ਕਾਰਵਾਈ ਨਹੀਂ ਆਡੀਓ ਸੁਣਿਓ ਜੀ ਪਲੀਜ਼ ਹਾਂ ਕੌਣ ਬੋਲ ਰਿਹਾ ਬ੍ਰਦਰ ਬ੍ਰਦਰ ਤੇ ਨਹੀਂ ਗੱਲ ਕਰਦਾ ਮੈਂ ਜਤਨਦਰ ਸਿੰਘ ਤੁਮਹੋਂ ਬੋਲ ਰਿਹਾ ਹਾਂ ਹਾਂ ਦੱਸੋ ਹਾਂ ਤੂੰ ਕਿਵੇਂ ਕਹਿ ਰਿਹਾ ਕਰ ਰਿਹਾ ਪ੍ਰੈਸ ਕਾਨਫਰੰਸ ਵੀ ਉੱਥੇ ਮੰਡੀ ਬੋਰਡ ਦੇ ਦਫ਼ਤਰ 'ਚ ਅਮਰਤਪਾਲ ਦੀਆਂ ਮੀਟਿੰਗਾਂ ਹੁੰਦੀਆਂ ਨੇ ਤੇ ਫਿਰ ਥੋੜਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ ਮੈਂ ਅਮਰਤਪਾਲ ਦਾ ਬੰਦਾ ਹਾਂ ਮੈਂ ਤਾਂ ਅਮਰਤਪਾਲ ਦਾ ਨਾ ਹੀ ਨਹੀਂ ਲਿਆ ਹਾਂ ਮੈਂ ਤਾਂ ਅਮਰਤਪਾਲ ਦਾ ਨਾ ਹੀ ਨਹੀਂ ਲਿਆ ਮੈਂ ਅਮਰਿਤਪਾਲ ਦਾ ਨਾਮ ਲਿਆ ਮੈਂ ਤਾਂ ਕਿਹਾ ਵੀ ਉੱਥੇ ਮੀਟਿੰਗਾਂ ਹੁੰਦੀਆਂ ਤੇ ਚਰਨਜੀਤ ਬਰਾੜ ਥੋੜਾ ਆ ਕੇ ਕਹਿੰਦਾ ਜੀ ਹਾਂ ਉੱਥੇ ਕਰਨੈਲ ਸਿੰਘ ਪੀਰ ਮੁਹੰਮਦਸੀ ਮੈਂ ਤਾਂ ਨਾ ਹੀ ਨਿ ਲਿਆ ਪਹਿਲਾਂ ਉਹਨੂੰ ਚੈੱਕ ਕਰੋ ਗੱਲ ਫੇਰ ਗੱਲ ਕਰੋ ਹੈਂ ਅਜ ਤਾਂ ਸੁਣਾਵਾ ਨਹੀਂ ਤੂੰ ਤੇਰਾ ਮੈਨੂੰ ਗਾਲਾਂ ਕੱਢਣ ਦਾ ਕੀ ਮਤਲਬ ਆ ਆ ਬੰਦੇ ਬਹੁਤ ਮਾਰੇ ਆ ਇੰਨਾ ਜਿੰਨੂੰ ਮਰਜ਼ੀ ਪੁੱਛ ਲਈ ਜਾਏ ਤਾ ਕਾਦਰ ਨੂੰ ਚਾਹੇ ਡੀਜੀਪੀ ਸੈਣੀ ਨੂੰ ਪੁੱਛ ਲੈ ਅੱਜ ਵੀ ਮੇਰਾ ਨਾਮ ਬੋਲਣਾ 55 ਬੰਦਿਆਂ ਚੋਂ 50 ਮਾਰੇ ਆ ਉਹਨੇ 4 ਵਜੇ ਪਏ ਆ ਗੋਰ ਵੀ ਆਜਾ ਖੁੱਟਾ ਪਿਆ ਨਹੀਂ ਇਹ ਤੂੰ ਵੀ ਕਰਦਾ ਮੇਰੀ ਗੱਲ ਸੁਣ ਲੈ ਕਿਹਨੇ ਬੰਦੇ ਮਾਰੇ ਨੇ ਹਾਂ ਮੈਂ ਮਾਰੇ ਆ ਅੱਛਾ ਤੇ ਮੈਂ ਤੈਨੂੰ ਵੀ ਨਹੀਂ ਛੱਡਣਾ ਤੇ ਮੁੜ ਕੇ ਆ ਕੇ ਤੂੰ ਮੇਰੇ ਨਾਲ ਮੇਰੇ ਨਾਲ ਪੰਗਾ ਦੇ ਆ ਤਾ ਕਹਦੇ ਜਾ ਕੇ ਸਰਪੀਰ ਨਾਲ ਗੱਲ ਕਰਾ ਲਈ ਜਦੋਂ ਲਾ ਕੇ ਬੈਠਾ ਤਾ ਉਹਨੂੰ ਵੀ ਪਤਾ ਉਹਨੇ ਕਹਿੰਦਾ ਜੀ ਬੰਬ ਚਾ ਦਊਗਾ ਅੱਛਾ ਵੀ ਆਦੇ ਆ। ਅੱਛਾ। ਇਹਨੂੰ ਪਰਾਂ ਵੀ ਮੈਂ ਚਲਾਉਣਾ ਚਾਹੁੰਦਾ ਹੈਗਾ ਮੈਂ ਆਪਣੇ ਮੋਟੇ ਤੇ ਰੱਖ ਕੇ ਚਲਾਈਆਂ ਨੇ। ਅੱਛਾ। ਹਾਂ। ਰਿਕਾਰਡ ਕਰਨਾ ਮੈਂ ਤਾਂ ਹੀ ਕਰ ਰਿਹਾ ਮੈਂ ਰਿਕਾਰਡ ਕਰ ਇਹਨੂੰ ਗੱਲ ਨੂੰ। ਕੋਈ ਗੱਲ ਨਹੀਂ। ਹਾਂ। ਕਰ ਲੂੰਗਾ ਰਿਕਾਰਡਨਾ। ਕਰਨ ਜੋਗਾ ਤਾਂ ਮੈਂ ਤਾਂ ਕਹਿਨਾ। ਯਾਰ ਮੇਰੀ ਗੱਲ ਸੁਣ ਲੈ। ਠੀਕ ਹੈ ਗੱਲ ਕਰਨੀ ਹੈ ਤਮੀਜ਼ ਨਾਲ ਕਰ ਬਦਤਮੀਜ਼ ਮੇਰੇ ਨਾਲ ਕਰੀ ਨਾ। ਠੀਕ ਹੈ। ਕਲ ਦਮ ਤਾ ਤੂੰ ਫੋਟੋ ਕਿਹੜੀ ਲਈ ਆ? ਓ ਯਾਰ ਮੈਂ ਜਿਹੜੀ ਮਰਜ਼ੀ ਲਾਵਾਂ ਫੋਟੋ ਤੇਰੇ ਤੋਂ ਤੇਰੇ ਤੋਂ ਪੁੱਛ ਕੇ ਥੋੜਾ ਲਾਉਣੀ ਮੈਂ ਫੋਟੋ ਯਾਰ ਹਾਂ ਤੇਰੇ ਤੋਂ ਪੁੱਛ ਕੇ ਲਾਉਣੀ ਭਾਂਟ ਇਹੋ ਜਿਹਾ ਕਾਲੀਆਂ ਨੂੰ ਅਸੀਂ ਕੀ ਕਰਨਾ ਫਿਰ ਓ ਯਾਰ ਅਸੀਂ ਤੇਰੇ ਤੋਂ ਕੀ ਕਰਾਉਣਾ ਯਾਰ ਦੱਸ ਤੂੰ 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 ਕਿਸ ਵਾਰ ਆਇਆ ਅੱਜ ਜੰਮ ਕੇ ਕੱਲ ਓ ਯਾਰ ਮੇਰੀ ਗੱਲ ਸੁਣ ਤੂੰ ਨਾ ਪਹਿਲਾਂ ਗੱਲ ਕਰਨ ਦਾ ਸਲੀਕਾ ਸਿੱਖ ਅਕਲ ਸਿੱਖ ਫਿਰ ਗੱਲ ਕਰੀ ਮੇਰੇ ਨਾਲ ਜੇ ਮੈਨੂੰ ਦੱਸ ਮੈਂ ਆ ਜਾ ਜਿੱਥੇ ਆਖੇ ਓ ਯਾਰ ਤੂੰ ਮੈਂ ਗੱਲ ਕਰਨ ਦਾ ਸਲੀਕਾ ਸਿੱਖ ਭਰਾ ਠੀਕ ਹੈ ਨਹੀਂ ਸਿੱਖ ਸਕਦਾ ਤਾਂ ਫਿਰ ਨਾ ਸਿੱਖ ਫਿਰ ਗੱਲ ਨਾ ਕਰ ਫੋਨ ਨਾ ਕਰ ਮੈਂ ਤੈਨੂੰ ਕਿਹਾ ਨਹੀਂ ਮੈਨੂੰ ਫੋ ਓਕੇ ਨਾ ਮੇਰਾ ਨਾਮ ਆ ਗਿਆ ਨਾ ਤੇ ਸਿੱਧੀ ਗੋਲੀ ਵੱਜੂਗੀ ਗਲਤ ਅੱਲਾ ਅੱਛਾ ਤੂੰ ਗੋਲੀ ਮਾਰ ਲੇਗਾ ਫਾਲ ਵੇਖ ਲੋ ਚੀਫ ਇੰਜੀਨੀਅਰ ਕਹਿੰਦਾ 50 ਬੰਦੇ ਮਾਰੇ ਆ 4 ਰਹਿ ਗਏ ਆ ਅਰਸ਼ਦੀਪ ਕਲੇਰ ਨੂੰ ਕਹਿੰਦਾ ਤੈਨੂੰ ਵੀ ਠੋਕੂਗਾ ਤੇ ਪੰਜਾਬ ਪੁਲਿਸ ਸੁੱਤੀ ਆ ਜਿਵੇਂ ਬਾਟ ਸਾਹਿਬ ਕਰਨਲ ਬਾਟ ਪਟਿਆਲੇ ਵਾਲਿਆਂ ਦੇ ਕੇਸ 'ਚ ਸੁੱਤੀ ਸੀ ਜਿਵੇਂ ਆ ਬੰਬਲਾਸਟਾਂ ਦੇ ਕੇਸ 'ਚ ਸੁੱਤੀ ਆ ਇਹ ਮਗਰੋਂ ਜਾਗਦੇ ਹੁੰਦੇ ਨਾ ਸਾਡੇ ਸਤਿਕਾਰਯੋਗ ਨੇ ਔਰ ਦੂਜੀ ਗੱਲ ਕਹਿੰਦਾ ਜੀ ਮੈਂ ਰਾਕੇਟ ਲਾਂਚਰ ਵੀ ਚਲਾਇਆ ਤੇ ਗਰਨੇਡ ਵੀ ਸਿੱਟੇ ਆ ਮਤਲਬ ਜਿਹੜਾ ਬੰਦਾ ਆਪਦੀ ਗिल्ਟ ਨੂੰ ਐਡਮਿਟ ਕਰ ਰਿਹਾ ਕਹਿ ਰਿਹਾ ਕਿ ਮੈਂ ਕਾਰਵਾਈਆਂ ਕਰ ਰਿਹਾ ਸਿੱਧੇ ਕਹਿੰਦਾ ਰਿਕਾਰਡ ਕਰ ਲੋ ਜੋ ਮਰਜ਼ੀ ਕਰ ਲੋ ਔਰ ਜਿਹਦੇ ਤੇ ਦੇਸ਼ ਨੂੰ ਤੋੜਨ ਵਾਲਾ ਬੰਦਾ ਆਈਐਸਆਈ ਦਾ ਏਜੰਟ ਜਿਹੜਾ ਜਾ ਕੇ ਪਹਿਲਾਂ ਕਹਿੰਦਾ ਸੀ ਵੱਖਰਾ ਸੂਬਾ ਬਣਾਵਾਂਗੇ ਜਾ ਕੇ ਫਿਰ ਸੰਵਿਧਾਨ ਦੀ ਸੌਂਖਾ ਖਾ ਕੇ ਬੈਠਿਆ ਔਰ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਾ ਕੇ ਥਾਣੇ ਲਿਜਾ ਕੇ ਏਡੀ ਗਲਤੀ ਕਰ ਸਕਦਾ ਹੈ ਨਿਲੈਕੀ ਕਰ ਸਕਦਾ ਉਹਦਾ ਏਡ ਹੋਵੇ ਐਨਆਈਏ ਦੀ ਰੇਡ ਪਈ ਹੋਵੇ ਹਾਈ ਕਮਿਸ਼ਨ ਤੇ ਅਟੈਕ ਕਰਨ ਤੇ ਮਸਲੇ 'ਚ ਇਹਨਾਂ ਦੇ ਪੁੱਛ ਪੜਤਾਲ ਹੁੰਦੀ ਹੋਵੇ ਉਹ ਬੰਦਾ ਸਿੱਧੀ ਥ੍ਰੈਟ ਕਰ ਰਿਹਾ ਔਰ ਪੰਜਾਬ ਪੁਲਿਸ ਹਲੇ ਵੇਟ ਵੇਟ ਕਰ ਰਹੀ ਹੈ ਐਂਡ ਡੀਜੀਪੀ ਸਾਹਿਬ ਵਨ ਹੈਜ਼ ਵੈਰੀ ਹਾਈ ਐਕਸਪੈਕਟੇਸ਼ਨਸ ਆਫ ਯੂ ਇਹ ਸਮਝ ਆਉਂਦੀ ਹੈ ਥੈਟ ਭਗਵੰਤ ਮਾਨ ਦਾ ਜੋਕਰ ਬਟ ਵਾਈ ਪੰਜਾਬ ਦੇ ਲੋਕੀ ਵਾਈ ਸ਼ੁੱਡ ਦੇ ਪੇ ਆ ਪ੍ਰਾਈਸ ਵਾਈ ਸ਼ੁੱਡ ਪੰਜਾਬ ਸਫਰ ਵਿਲ ਬੀ ਰਿਐਕਟ ਆਫਟਰ ਹੀ ਐਕਸ ਔਰ ਆਈ ਅਸ਼ੋਰ ਅਰਸ਼ਦੀਪ ਕਲੇਰ ਥੈਟ ਵੀ ਸਟੈਂਡ ਬਾਈ ਦ ਟਰੂਥ ਅਸੀਂ ਉਹਦੇ ਨਾਲ ਖਲੋਤੇ ਆ ਪ੍ਰਾ ਤੂੰ ਇਹਦੇ ਉਹ ਭੰਗੂ ਸਾਹਿਬ ਜੇ ਲੱਤਾ ਚ ਜੰਮ ਦੋ ਮੈਂ ਹੈ ਨਾ ਮਾੜਾ ਮੋਟੀ ਜਾਨ ਹੈ ਤੂੰ ਇਹਨੂੰ ਛੱਡ ਤੂੰ ਪਹਿਲਾਂ ਸਾਡੇ ਨਾਲ ਗੱਲ ਕਰ ਮੈਂ ਉਹਦਾ ਵੱਡਾ ਭਰਾ ਐਵੇਂ ਨਿਆਣਿਆਂ ਨੂੰ ਦਬਕੇ ਮਾਰਨ ੜਿਆ ਵੱਡਾ ਬਦਮਾਸ਼ ਆ ਕਿਥੋਂ ਦਾ ਕੋਈ ਬੰਦੇ ਆਲੀ ਗੱਲ ਕਰੋ ਔਰ ਕੀ ਇਹ ਸਲੀਕਾ ਕੀ ਇਹ ਚੀਫ ਇੰਜੀਨੀਅਰ ਇੱਕ ਸਰਕਾਰੀ ਮੁਲਾਜ਼ਮ ਦੀ ਇੰਨੀ ਹਿੰਮਤ ਇਹ ਮਜਾਲ ਫਿਰ ਇਹ ਮਾਹੌਲ ਖਰਾਬ ਕਰਨ ਚ ਮਤਲਬ ਸਰਕਾਰ ਹੀ ਕਰਾ ਰਹੀ ਹੈ ਸਰਕਾਰ ਦਾ ਇਹਦੇ ਪਿੱਛੇ ਹੱਤ ਹੈ ਤਾਂ ਸਾਫ ਹੀ ਹੈ ਜੀ ਜੇ ਨਹੀਂ ਕੋਈ ਕਾਰਵਾਈ ਹੁੰਦੀ ਮੀਨਸ ਇਹ ਸਾਰੇ ਮਾਹੌਲ ਦੇ ਪਿੱਛੇ ਇੱਕ ਰਾਜਨੀਤੀ ਆ ਔਰ ਹੋਰ ਕੁਝ ਨਹੀਂ ਜਿਹੜਾ ਹਿੰਦੂ ਸਿੱਖ ਏਕਤਾ ਭਾਈਚਾਰੇ ਇਕਸਾਂਜ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀਆਂ ਜਾ ਰਹੀ ਹੈ ਸਰਕਾਰ ਤਾਂ ਉਹਦੇ ਚ ਫਿਰ ਮਿਲੀ ਭੁਗਤਣਾ ਚੁੱਪ ਬੈਠੀ ਹੈ ਸੋ ਆਈ ਹੈਵ ਹਾਈ ਐਕਸਪੈਕਟੇਸ਼ਨ ਕਿ ਪੰਜਾਬ ਪੁਲਿਸ ਵਿਲ ਐਕਟ ਐਂਡ ਐਕਟ ਡਿਸਾਈਸਿਵਲੀ ਐਂਡ ਸਟਰੋਂਗਲੀ ਕਿ ਕਿਸੇ ਦੇ ਹਿੰਮਤ ਨਾ ਹੋਵੇ ਜਿਹੜੇ ਲੋਕ ਦੇਸ਼ ਨੂੰ ਤੋੜਨਾ ਚਾਹੁੰਦੇ ਆ ਵੰਡਿਆ ਪਾਉਣਾ ਚਾਹੁੰਦੇ ਸਿੱਧੇ ਹੋ ਕੇ ਥ੍ਰੈਟ ਕਰਨ ਕਿਸੇ ਨੂੰ ਕਿਉਂਕਿ ਉਹਨੇ ਚੈਨਲ 'ਚ ਇੰਟਰਵਿਊ ਦਿੱਤੀ 왓 ਨੌਨਸੈਂਸ ਇਸ ਦਿਸ ਬਹੁਤ ਬਹੁਤ ਧੰਨਵਾਦ ਜੀ